ਕੋ ਗੱਲ ਹੈ ਇਸ ਤੇ ਸਾਰਿਆਂ ਨੂੰ ਪਹਿਲੇ ਮੈਂ ਸੂਚੇ ਪੰਜਾਬ ਨੂੰ ਦੱਸਣਾ ਚਾਹਨਾ ਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਦੀ ਕਨਸਟੀਟਿਊਸ਼ਨਲ ਪੋਸਟ ਨੂੰ ਮੈਂ ਹੋਲਡ ਕਰਦਾ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰਨਾ so that ਸਾਡੇ ਇਸ ਸੂਬੇ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ ਤੇ ਜਿਹਦਾ ਪਾਸਟ ਐਕਸਪੀਰੀਅੰਸ ਰਿਹਾ ਜਿਹਦੇ ਵਿੱਚ 10-15 ਸਾਲ ਸਾਡੇ ਹਾਲਾਤ ਵਿਗੜੇ ਰਹੇ ਨੇ ਤੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ ਜਿਹਦੇ ਵਿੱਚੋਂ ਅੱਜ ਸਵੇਰੇ ਕੋਈ ਚੀਜ਼ ਨਿਕਲੀ ਹੈ ਇਸ ਕਿਸਮ ਦੀ ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਉਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ 18 ਕ ਬੌਮਬਸ ਜਿਹੜੇ ਨੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ ਇੱਕ ਬੌਮਬ ਜਿਹੜਾ ਤੁਹਾਨੂੰ ਪਤਾ ਹੈ ਉਹਦੇ ਵਿੱਚੋਂ ਗਰਨੇਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ-ਮਿੰਿਸਟਰ ਉਹਨਾਂ ਦੇ ਘਰ ਵੀ ਹੋਇਆ ਤੇ ਮੇਰੀ ਆਪਣੀ ਸੋਰਸਸ ਨੇ ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਆ ਚਾਰ ਚੀਫ ਮਿੰਿਸਟਰਾਂ ਦਾ ਮੈਂ ਕੈਬਨਿਟ ਚ ਰਿਹਾ ਲੋਕ ਸਭਾ ਚ ਵੀ ਰਿਹਾ ਰਾਜ ਸਭਾ ਚ ਵੀ ਰਿਹਾ ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਸ ਵੀ ਆ। ਉਹਨਾਂ ਨੇ ਮੈਨੂੰ 2 ਦਿਨ ਪਹਿਲੇ ਇਤਲਾਹ ਦਿੱਤੀ ਕਿ ਭਾਜੇ ਸਾਹਿਬ ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ ਹੈ। ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥ 'ਚ ਨਹੀਂ ਰਹਿ ਰਹੇ। ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ। ਮੇਰੇ ਆਪਣੇ ਸਰਗਵਾਸੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ। ਪੰਜਾਬ ਦੀ ਜਿਹੜੀ ਸਾਡਾ ਆਪਸੀ ਪਾਈਚਾਰ ਹੈ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਕਿਉਂਕਿ ਹੀ ਵਾਸ ਵਨ ਆਫ ਦੀ ਫਰੰਟ ਰੈਂਕਿੰਗ ਲੀਡਰਸ ਪੰਜ ਆਦਮੀਆਂ ਨੇ ਉਹਨਾਂ ਹੀ ਸ਼ਹਾਦਤ ਹੋਈ ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ ਮੇਰੀ ਸਾਰੀ ਕਾਰ ਉਡਾ ਦਿੱਤੀ ਕਿ ਲਕਲੀਆ ਐਸਕੇ 87 ਚ ਉਹਨਾਂ ਦੀ ਹੋਈ 90 ਚ ਮੇਰਾ ਹੋਇਆ ਤੋਂ ਇਸ ਗੱਲ ਕਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਵਿਚਾਰ ਰੱਖਿਓ ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਘਟਾ ਘਟ ਹੋ ਸਕਦੇ ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪਹਿਲੇ ਤਾਂ ਮੈਨੂੰ ਸਵੇਰੇ ਕਿਸੇ ਟਾਪ ਪੁਲਿਸ ਅਫਸਰ ਦਾ ਫੋਨ ਆਇਆ ਕਿ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ ਮੈਂ ਖ ਦਿੱਤੀ ਜੀ ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੋਲ ਜੀ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ ਮੈਂ ਕਿਹਾ ਮੋਸਟ ਵੈਲਕਮ ਕਰ ਲਓ ਫਿਰ ਹੁਣੇ ਹੀ ਮੋਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ ਉਹਨਾਂ ਨਾਲ ਮੈਂ ਫੁਲੀ ਕੋਆਪਰੇਟ ਕੀਤਾ ਸੋਰਸ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਜੀ ਸੋਰਸ ਨਹੀਂ ਮੈਂ ਦੱਸ ਸਕਦਾ ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ ਹੋਮ ਮਿਨਿਸਟਰੀ ਦੇ ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ ਮੈਂ ਤੇ ਆਉਂਦੀ ਕਾਉਂਟਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦੱਸਿਆ ਐਂ ਤੁਸੀਂ ਵੇਖੋ ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਅਸੀਂ ਦੇ ਪਰਿਵਾਰ ਦੇ ਜੀਆਂ ਦੀ ਛਾਤਾਂ ਵੇਖੀਆਂ ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5 7 10 ਸਾਲ ਦੀ ਉਮਰ ਦੇ ਹੋਣੇ ਹੋ ਤੁਸੀਂ ਉਹ ਮਾਹੌਲ ਵੇਖਿਆ ਨਹੀਂ ਅਸੀਂ ਚਿੰਤਤ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀਵ ਮਾਰੇ ਨੇ 35000 ਤੋਂ ਵੱਧ ਪਰਿਵਾਰ ਇਹ ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਬੇਕਾਬੂ ਹੋ ਰਹੇ ਨੇ ਤੇ ਚੀਫ ਮਿਨਿਸਟਰ ਸਾਹਿਬ ਤੁਸੀਂ ਹੋ ਮਿਨਿਸਟਰ ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕ quarter ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਜੀ ਤੁਹਾਨੂੰ ਮਨੋਰੰਜਨ ਕਾਲਿਆ ਸਾਹਿਬ ਇੱਕ ਉਸ ਪਾਰਟੀ ਨਾਲ ਤਲਕ ਰਖ ਰਹੀ ਜਿਹੜੀ ਦੇਸ਼ 'ਚ ਰਾਜ ਕਰ ਰਹੀ ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ ਤੁਸੀਂ ਸਾਰਨ ਵੱਧ ਵਰਨੇਬਲ ਹੋ ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ ਨਾ ਸੂਬੇ ਦੇ ਵਿੱਚ ਤੋਂ ਬੀ ਵੈਰੀ ਵੈਰੀ ਕੇਅਰਫੁਲ ਤੋਂ ਮੈਂ ਇਨ ਅਫਸਰ ਜਨੂ ਵੀ ਕਿਹਾ ਕਿ ਆਈ ਐਮ ਵਿਲਿੰਗ ਟੂ ਅਸਿਸਟ ਯੂ ਬਟ ਸੋਰਸਸ ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ ਆਈ ਕੈਨ ਨਾਟ ਰਿਵੀਲ ਮਾਈ ਸੋਰਸ ਮੈਂ ਤੇ ਤੁਹਾਨੂੰ ਔਨ ਦੀ ਕੰਟਰੀ ਤੁਹਾਡੀ ਮਦਦ ਹੀ ਕੀਤੀ ਹੈ ਤੁਹਾਨੂੰ ਸਗੋਂ ਅਤਲਾ ਦੇ ਕੇ ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰਾ ਖਿਆਲ ਰਾਕਟ ਲਾਂਚਰ ਤੇ ਕੁਝ ਆਰਟੀਐਕਸ ਵੀ ਮਿਲਿਆ ਹਰ ਰੋਜ਼ ਇਹੀ ਕੰਮ ਹੋ ਰਿਹਾ ਤੋ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹਨਾ ਕਿ ਇਹ ਜੋ ਇਹਨਾਂ ਨੇ ਆਈ ਡੋਨਟ ਮਾਈਂਡ ਕੋਈ ਆਇਆ ਮੇਰੇ ਕੋ ਹੀ ਇਜ਼ ਮੋਸਟ ਵੈਲਕਮ ਐਂਡ ਆਈ ਹੈਵ ਟ੍ਰਾਈਡ ਟੂ ਕੋਆਪਰੇਟ ਐਂਡ ਆਨ ਦੇ ਟਾਈਮ ਚ ਵੀ جے میرے ਕੋਈ ਇਸ ਕਿਸਮ ਦੀ ਜਾਣਕਾਰੀ ਹੋਏਗੀ جس ਜਾਣਕਾਰੀ ਨਾਲ ਗਮਨ ਦੀ ਤੇਨਾਂ ਦੀ ਪੁਲਿਸ ਦੀ ਤੇਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀਏ ਮੈਂ ਆਈ ਊਡ ਬੀ ਮੋਰ ਦੈਨ ਵਿਲਿੰਗ ਟੂ ਸ਼ੇਅਰ ਬਜਵਾ ਸਾਹਿਬ ਸੀਐਮ ਸਾਹਿਬ ਨੇ ਕਿਹਾ ਕਿ ਤੁਹਾਡਾ ਫਰਜ਼ ਹੈ ਕੋਆਪਰੇਟ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ ਮੈਂ ਤੁਹਾਨੂੰ ਦੱਸਦੇ ਦਿੰਦਾ ਜੋ ਕੁਝ ਅਫਸਰਾਂ ਨੇ ਕਿਹਾ ਮੈਂ ਕੋਆਪਰੇਟ ਕੀਤਾ ਹੈ ਬਾਕੀ ਵੇਖੋ ਇੱਕ ਮੈਂ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵਿਸਾਖੀ ਦਾ ਤਿਹਾੜਾ ਹੋਇਆ ਖਾਲਸੇ ਦਾ ਜਨਮ ਦਿਹਾੜਾ ਅੱਜ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ ਮੰਦਰਾਂ ਵਿੱਚ ਮੱਥਾ ਟੇਕਦੇ ਨੇ ਕੋਈ ਲੱਡੂ ਲੈ ਕੇ ਆਂਦਾ ਕੋਈ ਮਠਿਆਈ ਲੈ ਕੇ ਆਂਦਾ ਖੁਸ਼ੀਆਂ ਦਾ ਤਿਹਾੜੇ ਕਿਸਾਨਾਂ ਦੀਆਂ ਫਸਲਾਂ ਆਂਦਾ ਵਕਤ ਹੁੰਦਾ ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰਾਂ ਕਾ ਅਭਸਰ ਕਰ ਦਿੱਤੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ ਮਾਨ ਸਾਹਿਬ ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋ ਕੇਸ ਰਜਿਸਟਰ ਕਰਨਾ ਹੈ ਜਾਂ ਐਕਸ਼ਨ ਲੈਣਾ ਯੂ ਆਰ ਮੋਸਟ ਵੈਲਕਮ ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ ਤੋਂ ਇਸ ਗੱਲ ਕਾਰਨ ਮੈਂ ਫੁਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਹਾਂਗਾ ਭਗਵੰਤ ਮਾਨ ਹੈਜ਼ ਬੀਨ ਅ ਕੰਪਲੀਟ ਫੇਲੀਅਰ ਮੈਂ ਉਹਨਾਂ ਨੂੰ ਕਹਾਂਗਾ ਭਗਵੰਤ ਜੀ ਕੁੰਭ ਕਰਨੀ ਜਾਗ ਚੋਂ ਉਠੋ ਕੰਨਵੀ ਖੋਲੋ ਤੇ ਆਪਣੀਆਂ ਅੱਖਾਂ ਵੀ ਖੋਲੋ 2 2:30 ਵਜੇ ਵਾਲਾ ਕੰਮ ਬੰਦ ਕਰੋ ਪੰਜਾਬ ਨੂੰ ਸੰਜੀਦਗੀ ਨਾਲ ਲਓ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪ ਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ ਉਹ ਰਿਸਪਾਂਸਿਬਿਲਟੀ